ਤੋ ਸਾਡੀ ਟੀਮ ਅੱਜ ਪਹੁੰਚੀ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਨੌਸ਼ਹਿਰਾ ਮੱਝਾ ਸਿੰਘ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਸਰਦਾਰ ਰਮਨਦੀਪ ਸਿੰਘ ਸੰਧੂ ਦੀ ਅਗਵਾਈ ਵਿੱਚ ਇੱਥੇ ਇੱਕ ਵੱਡੀ ਮੀਟਿੰਗ ਹੋਈ ਹੈ, ਜਿਸ ਵਿੱਚ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੀ ਸਾਰੀ ਅਕਾਲੀ ਦਲ ਦੀ ਟੀਮ ਇੱਥੇ ਪਹੁੰਚੀ ਸੀ ਔਰ ਪਾਰਟੀ ਦੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਹਨ। ਉਹਨਾਂ ਦੱਸਿਆ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਇਲਾਕਿਆਂ ਦੀ ਗੱਲ ਕਰੀਏ ਤਾਂ ਕਾਫੀ ਹੜ੍ਹ ਆਏ ਹੋਏ ਹਨ ਅਤੇ ਕਾਫੀ ਮਾੜੇ ਹਾਲਾਤ ਹਨ। ਇੱਥੇ ਰਮਨਦੀਪ ਸੰਧੂ ਅ, ਵੱਲੋਂ ਗਿਆਰਾਂ ਟਰਾਲੀਆਂ ਜੋ ਚਾਰੇ ਦੀਆਂ ਤੇ ਪਸ਼ੂਆਂ ਵਾਸਤੇ ਭੇਜੀਆਂ ਗਈਆਂ ਹਨ ਤਾਂ ਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵੱਡੀ ਮਦਦ ਕੀਤੀ ਜਾ ਸਕੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੇ ਉਪਰਾਲੇ ਸ਼ਲਾਘਾ ਕੀਤੀ ਹੈ ਤੇ ਨਾਲ ਕਿਹਾ ਹੈ ਕਿ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਨੂੰ, ਸਾਰੇ ਆਗੂਆਂ ਨੂੰ, ਵਰਕਰਾਂ ਨੂੰ ਇਕਜੁੱਟ ਹੋ ਕੇ ਹੜ੍ਹਾਂ ਦੀ ਮਾਰ ਝੇਲ ਰਹੇ ਇਲਾਕਿਆਂ ਦੇ ਵਿੱਚ ਪਹੁੰਚਣਾ ਚਾਹੀਦਾ ਹੈ, ਸਹਾਇਤਾ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਦਾ ਇਹ ਫੇਲੀਅਰ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ, ਜੋ ਕਿ ਇਸ ਸੂਬੇ ਦੀ ਖੇਤਰੀ ਪਾਰਟੀ ਹੈ, ਉਹ ਅੱਗੇ ਆਈ ਹੈ ਅਤੇ ਸਾਡੇ ਵੱਲੋਂ ਹਰ ਸੰਭਵ ਮਦਦ ਕੀਤੀ ਜਾਏਗੀ। ਇਸ ਮੌਕੇ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The R N News।
Raman ji ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆ ਦੁੱਖ ਦੀ ਘੜੀ 'ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ। ਕੋਈ ਤਕਰੀਬਨ ਅੱਠ ਦਸ ਟਰਾਲੀਆਂ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ, ਉੱਥੇ ਅੱਜ ਸਮਾਨ ਭੇਜ ਰਿਹਾ ਹੈ। ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹਰ ਅ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ, ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ। ਹੁਣ ਸਰਕਾਰ ਤਾਂ ਹੈ ਨਹੀਂ ਜੀ, ਆ ਸੱਚੀ ਗੱਲ ਹੈ, ਨਾ ਇਹਨਾਂ ਨੇ ਕੁਝ ਕਰਨਾ ਹੈ, ਤੇ ਇਸ ਕਰਕੇ ਉਮੀਦ ਛੱਡ ਦਈਏ ਇਹਨਾਂ ਤੋਂ।
ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨੌਸ਼ਹਿਰਾ ਮੱਝਾ ਸਿੰਘ ਨਗਰ ਵਿਖੇ ਪਹੁੰਚੇ, ਜਿੱਥੇ ਦਾਸ ਵੱਲੋਂ ਗਿਆਰਾਂ ਟਰਾਲੀਆਂ ਵੱਡੀਆਂ ਤੂੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ, ਉੱਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ। ਡਾਕਟਰ ਚੀਮਾ ਸਾਹਿਬ, ਬੱਬੇ ਵਾਲੀ ਸਾਹਿਬ, ਲੰਗਾਹ ਸਾਹਿਬ, ਲੋਧੀ ਨੰਗਲ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ, ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ। ਹਲਕਾ ਇੰਚਾਰਜ ਸਾਡੇ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ, ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ ਸਾਹਿਬ, ਜੱਸਲ ਸਾਹਿਬ, ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ, ਔਰ ਮੈਂ ਸਮਝਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਯੋਧੇ ਇੰਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ, ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ। ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ। ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ, ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਐਡਾ ਵੱਡਾ ਰੂਟ ਅੱਜ ਇੱਥੋਂ ਡੇਰਾ ਬਾਬਾ ਨਾਨਕ ਤੋਂ ਝਬਕਰੇ ਮਰਾੜੇ ਤੱਕ ਜੋ ਹੜ੍ਹ ਪੀੜਤਾਂ ਵੱਲ ਪ੍ਰਧਾਨ ਜੀ ਜਾ ਰਹੇ ਆ, ਮੈਂ ਸਮਝਣਾ ਬਹੁਤ ਵੱਡੀ ਗੱਲ ਆ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਹ ਕਰ ਸਕਦਾ। ਵੇਖੋ, ਬਹੁਤ ਸਿਆਣੇ ਪੱਤਰਕਾਰ ਤੇ ਇਕੱਠੇ ਹੋਏ ਹੋ। ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੜ ਗਏ ਆ ਉੱਥੇ ਸੌ ਪਿੰਡ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ, ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ। ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ, ਮੈਂ ਸਮਝਣਾ ਐਡਾ ਵੱਡਾ ਨੁਕਸਾਨ ਅਠਾਸੀ ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ। ਫੇਲੀਅਰ ਨੂੰ ਛੁਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ, ਮੇਰੀ ਗੱਲ ਸੁਣੋ, ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ ਵੀਹ ਵੀਹ ਹਜ਼ਾਰ ਲੀਟਰ ਤੇਲ, ਕਿਤੇ ਕਿਸ਼ਤੀਆਂ, ਕਿਤੇ ਲੰਗਰ, ਕਿਤੇ ਰਸਤਾ, ਕਿਤੇ ਤੂੜੀ, ਕਿਤੇ ਦਾਣਾ। ਇਹਨਾਂ ਨੇ ਕੀ ਕੀਤਾ? ਆ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ। ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲੈਂਦੇ ਹਾਂ। ਹੈਲੀਕਾਪਟਰ ਦੇ ਵੇਖੋ, ਮੇਰੀ ਗੱਲ ਸੁਣੋ, ਐਡਾ ਵੱਡਾ ਮੈਂ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ। ਸੋ ਇਹ ਬਹੁਤ ਮੰਦਭਾਗਾ ਕਿ ਇਹੋ ਜੀ ਮਾੜੀ। ਵੇਖੋ ਜੀ, ਸਰਕਾਰ ਦੇ ਐਮਐਲਏ ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਏ, ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਹਦੀ ਸੁਣਨੀ ਆ? ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ। ਇਹ ਲੋਕ ਤੁਹਾਨੂੰ ਦੰਦੀਆਂ ਵੱਢਣ ਡਏ ਆ ਤੇ ਫਿਰ ਸਰਕਾਰ ਹੀ ਕਰਦੀ ਆ ਨਾ। ਐਸਜੀਪੀਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ, ਕਿਤੇ ਹੜ੍ਹ ਆ ਜੇ, ਕਿਤੇ ਕੋਈ ਬਿਮਾਰੀ ਆ ਜੇ, ਕਿਤੇ ਕੋਈ ਕਰੋਨਾ ਕਾਲ ਆ ਜੇ, ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ। ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਹਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਲੋਕ ਸੁਚੇਤ ਹੋ ਗਏ ਆ, ਪੰਥ ਸੁਚੇਤ ਹੋ ਗਿਆ। ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ, ਸਤਾਈ ਦੇ ਵਿੱਚ ਸਰਕਾਰ ਬਣੇਗੀ ਸਾਡੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਰਮਨ ਜੀ ਤੇ ਲੋਧੀ ਨੰਗਲ ਸਾਹਿਬ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਨਾਲ ਦੱਸ ਕੇ ਗਏ ਆ, ਕਿਉਂਕਿ ਅੱਜ ਦੇ ਜੋ ਹਾਲਾਤ ਨੇ ਬਹੁਤ ਹੀ ਬਦ ਤੋਂ ਬੱਤਰ ਹੋ ਗਏ ਨੇ ਹਾਲਾਤ, ਕਿਉਂਕਿ ਪਾਣੀ ਜਿਹੜਾ ਆਇਆ ਮੀਂਹ ਦਾ ਕਰਕੇ ਚਲੋ ਜਿਹੜਾ ਹੈਗਾ ਹੈਗਾ, ਪਰ ਸਰਕਾਰਾਂ ਦੀ ਬਦਨੀਤੀ ਕਰਕੇ ਜ਼ਿਆਦਾ ਪਾਣੀ ਆਇਆ। ਬਹੁਤ ਵੱਡਾ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ, ਪਰ ਗੁਰੂ ਦੀ ਇੰਨੀ ਕਿਰਪਾ ਸਾਡੇ ਪੰਜਾਬ ਦੇ ਉੱਪਰ ਕਿ ਲੋਕ ਅਜੇ ਵੀ ਚੜ੍ਹਦੀ ਕਲਾ ਦੇ ਜੈਕਾਰੇ ਛੱਡ ਰਹੇ ਨੇ। ਮੈਂ ਕਹਿੰਦਾ ਇੱਕ ਵਾਹਦ ਇਹੋ ਜਿਹਾ ਇਨਸਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਜਿੱਦਣ ਤੋਂ ਪਾਣੀ ਆਏ ਨੇ ਉਦੋਂ ਤੋਂ ਲਗਾਤਾਰ ਹੀ ਲੋਕਾਂ ਦੇ ਵਿੱਚ ਨੇ। ਉਹ ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ ਕਿ ਕੋਈ ਵੱਡਾ ਟੈਂਕਰ ਲੈ ਕੇ ਪਾਣੀ ਚ ਉਤਰ ਰਹੇ ਨੇ ਜਾਂ ਹੈਲੀਕਾਪਟਰ ਲੈ ਕੇ ਉਤਰ ਰਹੇ ਨੇ। ਉਹ ਬਕਾਇਦਾ ਕਾਰ ਤੇ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ, ਟਰੈਕਟਰਾਂ ਤੇ ਜਾ ਕੇ ਹਰ ਘਰ ਤੱਕ ਰਾਸ਼ਨ ਪਹੁੰਚਾਉਣ ਦਾ ਮੁਹੱਈਆ ਕਰ ਰਹੇ ਨੇ। ਤੇ ਸਾਰੇ ਅਕਾਲੀ ਵਰਕਰਾਂ ਨੂੰ ਅਪੀਲ ਕਰ ਰਹੇ ਕਿ ਵੱਧ ਤੋਂ ਵੱਧ ਜਿੰਨੇ ਜੋਗੇ ਵੀ ਹੋ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਮੁਸੀਬਤ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦੇ, ਕਿਉਂਕਿ ਪੰਜਾਬ ਸਾਡਾ, ਅਸੀਂ ਪੰਜਾਬ ਦੀ ਰਾਖੀ ਕਰਨੀ ਹੈ। ਹੋਰ ਦੂਜੀਆਂ ਪਾਰਟੀਆਂ ਨੇ ਤੇ ਲੁੱਟਣ ਲਈ ਆਉਣਾ।
ਮੈਂ ਤਾਂ ਪਹਿਲਾਂ ਕਿਹਾ ਕਿ ਜੋ ਹਾਲਾਤ ਨੇ, ਜਿੰਨਾ ਕਰਜ਼ਾ ਪੰਜਾਬ ਸਰਕਾਰ ਨੇ ਚੜ੍ਹਾਤਾ ਪੰਜਾਬ ਦੇ ਉੱਤੇ, ਹਰ ਬਸ਼ਿੰਦਾ ਜਿਹੜਾ ਬੱਚਾ ਜੰਮੇਗਾ ਵੀ ਉਹਦੇ ਉੱਤੇ ਵੀ ਤੇਰਾਂ ਲੱਖ ਰੁਪਏ ਦਾ ਕਰਜ਼ਾ ਹੋਣਾ ਅੱਜ ਦੇ ਹਿਸਾਬ ਦੇ ਨਾਲ। ਇਹਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਈਏ, ਆਪਣੀ ਸਰਕਾਰ ਲਈ।
ਅੱਜ ਤੁਸੀਂ ਜਿਵੇਂ ਜਾਣਦੇ ਜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬਾਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪੀੜਤ ਏਰੀਏ ਦਾ ਉਹ ਦੌਰਾ ਕਰ ਰਹੇ ਆ, ਜਿਵੇਂ ਬਾਕੀ ਜ਼ਿਲ੍ਹਿਆਂ ਵਿੱਚ ਕਰਦੇ ਆ ਰਹੇ ਨੇ। ਔਰ ਮੈਂ ਇਹ ਕਹੂੰਗਾ ਕਿ ਅੱਜ ਵੀ ਅਜੇ ਬੱਦਲ ਜਿਹੜਾ ਆ ਉਹ ਖਲੋ ਨਹੀਂ ਰਿਹਾ। ਹੁਣ ਇਸ ਵੇਲੇ ਬੱਦਲ ਦਾ ਤੇ ਬਾਦਲ ਦਾ ਮੁਕਾਬਲਾ ਹੈ। ਅਸੀਂ ਤਗੜਿਆਂ ਹੋ ਕੇ ਇਹਦਾ ਪ੍ਰਬੰਧ ਕਰ ਰਹੇ ਹਾਂ, ਲੋਕਾਂ ਨੂੰ ਡੁੱਬਣ ਤੋਂ ਬਚਾ ਰਹੇ ਹਾਂ, ਔਰ ਸਰਕਾਰ ਤੇ ਬੱਦਲ ਜਿਹੜੇ ਨੇ ਲੋਕਾਂ ਨੂੰ ਡੋਬ ਰਹੇ ਆ, ਲੋਕਾਂ ਦੇ ਨਾਲ ਮਜ਼ਾਕ ਕਰ ਰਹੇ ਆ, ਲੋਕਾਂ ਦੇ ਨਾਲ ਐਸਾ ਇਹ ਵਿਚਾਰ ਤੁਹਾਡੇ ਸਾਹਮਣੇ ਜਿਹੜੇ ਰੋਜ਼ ਵੇਖਦੇ ਆ, ਕਦੀ ਹੈਲੀਕਾਪਟਰ ਉਡਾ ਕੇ ਇੱਕ ਥਾਂ, ਹੁਣੇ ਮੈਂ ਤੁਹਾਨੂੰ ਵੀਡੀਓ ਪਾਉਂਗਾ, ਇੱਕ ਕੋਠੇ ਦੇ ਉੱਤੋਂ ਹੈਲੀਕਾਪਟਰ ਲਾਗੇ ਖੜ ਕੇ ਉਹਨੂੰ ਦੇਣਾ ਤੇ ਕੀ, ਉਹਨਾਂ ਦੀਆਂ ਤਰਪਾਲਾਂ ਵੀ ਉਡਾ ਦਿੱਤੀਆਂ, ਉਹਨਾਂ ਦੇ ਕੋਲ ਜਿਹੜਾ ਸਮਾਨ ਸੀ ਵੀ ਉਹ ਵੀ ਉੱਡ ਗਿਆ। ਮਤਲਬ ਇਸ ਤਰੀਕੇ ਦੀਆਂ ਗੱਲਾਂ ਜੋ ਓਰੀਜਨਲ ਸਰਕਾਰ ਨੂੰ ਕਰਨਾ ਚਾਹੀਦਾ ਸੀ, ਕਿਤੇ ਨਜ਼ਰ ਨਹੀਂ ਆ ਰਿਹਾ। ਪਰ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿੱਥੇ ਅਸੀਂ ਕੱਲ੍ਹ ਟਰਾਲੀਆਂ ਲੈ ਕੇ ਗਏ, ਆਂਹਦੇ ਸਾਡੇ ਕੋਲ ਬਹੁਤ ਆ, ਗਾਂਹ ਲੈ ਜਾਓ। ਅੱਗੇ ਗਏ, ਉਹ ਕਹਿੰਦੇ ਸਾਡੇ ਕੋਲ ਬਹੁਤ ਆ। ਪਰ ਮੈਂ ਵੇਖਦਾ ਆ ਹੜ੍ਹ ਦੇ ਵਿੱਚ ਮੋਢਿਆਂ ਮੋਢਿਆਂ ਤੱਕ ਡੁੱਬੇ ਲੋਕ ਵੀ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਆ। ਉਹ ਕਹਿੰਦੇ ਤਗੜੇ ਹੋ ਜਾਓ, ਅਸੀਂ ਬਿਲਕੁਲ ਨਹੀਂ ਲਈਦੇ, ਪਾਣੀ ਲੱਥਣਾ ਸ਼ੁਰੂ ਹੋ ਜਾਊਗਾ, ਅੱਜ ਨਹੀਂ ਤੇ ਕੱਲ੍ਹ ਲੱਥਣਾ ਸ਼ੁਰੂ ਹੋ ਜਾਊਗਾ। ਇਹ ਪਾਣੀ ਸਾਰਾ ਇਹਨਾਂ ਦੀ ਕਿਰਪਾ ਨਾਲ ਡੈਮ ਖੋਲ੍ਹ ਕੇ ਇਹਨਾਂ ਰੋੜ੍ਹਿਆ, ਬੱਦਲ ਦੇ ਨਾਲ ਨਹੀਂ ਸੀ ਰੁੜ੍ਹਦਾ, ਕਿਉਂਕਿ ਅੱਜ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਜਾ ਕੇ ਲੋਕਾਂ ਨੇ ਦੱਸਿਆ ਕਿ ਸਾਡਾ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਇਸ ਤਰੀਕੇ ਨਾਲ ਕਦੀ ਨਹੀਂ ਵੇਖਿਆ। ਜਦੋਂ ਪਤਾ ਆ ਕਿ ਇੰਨਾ ਮੀਂਹ ਅਗਲੇ ਪੰਦਰਾਂ ਦਿਨਾਂ 'ਚ ਪੈਣਾ, ਅੱਜ ਟੈਕਨੋਲੋਜੀ ਦਾ ਵਿਸ਼ੰਬਰ ਜੀ ਹੋ ਗਿਆ, ਅੱਜ ਦੇ ਇੱਕ ਇੱਕ ਗੱਲ ਦਾ ਪਤਾ ਆ, ਤੇ ਇਹ ਉੱਤੋਂ ਤੱਕ ਡੱਕ ਕੇ ਡੈਮਾਂ ਨੂੰ ਬੈਠੇ ਸੀ ਕਿ ਆ ਜੇ ਮੀਂਹ ਤੇ ਅਸੀਂ ਵੀ ਖੋਲ੍ਹੀਏ ਤੇ ਪੰਜਾਬ ਨੂੰ ਰੋੜ੍ਹੀਏ। ਹਰ ਤਰੀਕੇ ਨਾਲ ਪੰਜਾਬ ਨੂੰ ਮਾਰਿਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਇਹ ਸਾਰੇ ਲੋਕਾਂ ਦੇ ਇਸ ਵੇਲੇ ਸਾਹਮਣੇ ਆ। ਇਸ ਗੱਲ ਤੋਂ ਬਚਣ ਵਾਸਤੇ ਲੋਕ ਸੁਚੇਤ ਹੋ ਗਏ ਨੇ, ਇਕਮੱਠ ਹੋ ਗਏ ਨੇ। ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਵੀ ਮੱਤ ਦਿਆਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਤੁਸੀਂ ਵਤੀਰਾ ਅਖਤਿਆਰ ਕੀਤਾ ਆ, ਇੱਕ ਇੱਕ ਟੱਬਰ ਨੂੰ, ਇੱਕ ਇੱਕ ਘਰ ਨੂੰ ਕਦੀ ਸਰਕਾਰਾਂ ਗੋਦ ਲੈਂਦੀਆਂ? ਸਰਕਾਰ ਨੂੰ ਤੇ ਸਾਰਾ ਪੰਜਾਬ ਹੀ ਗੋਦ ਲਿਆ ਪਿਆ ਆ ਜਿਹੜਾ ਡੁੱਬਿਆ ਪਿਆ। ਇਹ ਕਿਹਨੇ ਦੇਣਾ ਆ? ਸ਼੍ਰੋਮਣੀ ਕਮੇਟੀ ਦਾ ਰਾਸ਼ਨ ਰੋਕ ਰਹੇ ਨੇ। ਜੇ ਇਹਨਾਂ ਨੂੰ ਕਿਹਾ ਸਾਨੂੰ ਤੁਸੀਂ ਕਿਸ਼ਤੀਆਂ ਦੇ ਦਿਓ, ਅਸੀਂ ਰਾਸ਼ਨ ਪਹੁੰਚਾਉਣੇ ਆ, ਕਿਸ਼ਤੀਆਂ ਨਹੀਂ ਦੇ ਰਹੇ। ਕਿੱਥੇ ਲੈਣੀਆਂ ਨੇ? ਅਸੀਂ ਹੁਣ ਗਾਂਹ ਨੂੰ ਕੀਤਾ ਪ੍ਰਬੰਧ, ਰੱਬ ਨਾ ਕਰੇ ਕੋਈ ਐਸੀ ਆਫਤ ਆਵੇ, ਦਸ ਕਿਸ਼ਤੀਆਂ ਜਿਹੜੀਆਂ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਮੋਟਰ ਵਾਲੀਆਂ ਲੈ ਲਓ।